ਆਪਾਂ ਇੱਧਰਲੇ ਪਾਸੇ ਜਰਾ ਆਈਏ, ਉਸ ਤੋਂ ਪਹਿਲਾਂ ਆਪਾਂ ਜਰਾ ਚੱਲੀਏ ਕਿ ਮੋਦੀ ਸਾਹਿਬ ਦੀ ਇੱਕ ਇੰਟਰਵਿਊ, ਉਹਦੇ ਵਿੱਚ ਉਹ ਜ਼ਿਕਰ ਕੋਈ ਨਾ ਕੋਈ ਕਰਦੇ। ਵੈਸੇ ਉਹਨਾਂ ਨੇ ਕਹਿ ਦਿੱਤਾ ਨਾਲ ਦੀ ਨਾਲ, ਕਹਿੰਦੇ ਕਿ ਬਾਈ ਜਿਹੜੇ ਮੇਰੇ ਵਿਰੋਧੀ ਆ ਉਹ ਮੇਰੇ ਵਾਲ ਪੱਟਣ ਤੱਕ ਜਾਣਗੇ, ਕਹਿੰਦੇ ਕਿ ਬਾਈ ਤਾਂ ਤੁਹਾਨੂੰ ਪਤਾ ਹੀ ਉਹਨਾਂ ਦਾ ਜਿਸ ਤਰ੍ਹਾਂ ਦੇ ਨਾਲ ਕਰਦੇ। ਉਹ ਕਹਿੰਦੇ ਕਿ ਜਦੋਂ ਤੱਕ ਤਾਂ ਮੇਰੀ ਮਾਂ ਜਿਉਂਦੇ ਸੀਗੇ, ਉਹਨਾਂ ਦੇ ਮਦਰ, ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਬਾਇਓਲੋਜੀਕਲੀ ਪੈਦਾ ਹੋਇਆ, ਹਾਂ, ਜੈਵਿਕ ਤੌਰ ਦੇ ਉੱਤੇ ਜੀ।
ਜਿਵੇਂ ਆਪਾਂ ਪੈਦਾ ਹੋਏ ਆਮ ਬੱਚਾ, ਆਮ ਬੱਚਾ ਜੈਵਿਕ ਤੌਰ ਤੇ।
ਜਦੋਂ ਉਹ ਚਲੇ ਗਏ ਆ ਉਸ ਤੋਂ ਬਾਅਦ ਹੁਣ ਮੈਂ ਕਹਿੰਦੇ ਕਿ ਇਸ ਚੀਜ਼ ਲਈ ਕਨਵਿੰਸ ਹੋ ਗਿਆ ਕਿ ਮੈਨੂੰ ਤਾਂ ਬਈ ਰੱਬ ਨੇ ਭੇਜਿਆ ਉੱਤੋਂ ਬਈ।
ਕਮਾਲ ਹੈ, ਕਮਾਲ ਹੈ। ਦੇਖੋ, ਮੈਂ ਨਾ ਕਿਤੇ ਪੜ੍ਹਿਆ ਸੀਗਾ, ਪਤਾ ਨਹੀਂ ਕਿੱਥੇ ਪੜ੍ਹਿਆ, ਕਈ ਸਾਲ ਪਹਿਲਾਂ ਪੜ੍ਹਿਆ, ਪੜ੍ਹਨ ਦੀ ਆਦਤ ਆ ਤੇ ਕੁਝ ਚੀਜ਼ਾਂ ਨਾ ਐ ਕਹਿ ਲਓ ਕਿ ਰੱਬ ਸਬੱਬੋਂ, ਹੁਣ ਰੱਬ ਦਾ ਜ਼ਿਕਰ ਚੱਲਿਆ, ਭਗਵਾਨ ਦਾ ਜ਼ਿਕਰ ਚੱਲਿਆ, ਕਿ ਰੱਬ ਸਬੱਬੋਂ ਚੇਤੇ ਆ ਜਾਂਦੀਆਂ ਨੇ।
ਜੀ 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 ਜੀ।
ਤੇ ਉਹ ਮੈਂ ਪੜ੍ਹਿਆ ਸੀਗਾ, ਤੁਸੀਂ ਗੂਗਲ ਕਰ ਲੈਣਾ, ਸ਼ਾਇਦ ਇਹ ਘਟਨਾ ਹੋਵੇ। ਕਹਿੰਦੇ ਕਿ ਇੱਕ ਨਾ ਥੀਏਟਰ ਆਰਟਿਸਟ ਸੀਗਾ, ਉਹਦਾ ਜਿਹੜਾ ਪਲੇ ਸੀਗਾ ਨਾ ਬੜਾ ਫੇਮਸ ਸੀਗਾ, ਤੇ ਉਹ ਰਾਸ਼ਟਰਪਤੀ ਦਾ ਨਾ ਕਿਰਦਾਰ ਅਦਾ ਕਰਦਾ ਸੀ, ਉਹਦੇ ਚ ਪ੍ਰੈਜ਼ੀਡੈਂਟ ਬਣਦਾ ਸੀਗਾ, ਪ੍ਰੈਜ਼ੀਡੈਂਟ ਆਫ ਯੂ ਐਸ।
ਜੀ
ਉਹ ਬੰਦਾ ਕਰੈਕਟਰ 'ਚ ਇੰਨਾ ਰਮ ਗਿਆ, ਇੰਨਾ ਰਮ ਗਿਆ, ਇੰਨਾ ਰਮ ਗਿਆ, ਲੋਕ ਇੰਨਾ ਪਿਆਰ ਦਿੰਦੇ ਸੀ ਕਿ ਇੱਕ ਦਿਨ ਉਹ ਆਪਣੇ ਆਪ ਨੂੰ ਪ੍ਰੈਜ਼ੀਡੈਂਟ ਹੀ ਸਮਝਣ ਲੱਗ ਪਿਆ। ਮੈਂ ਮਤਲਬ ਕਿ <laughs> ਜਿੱਦਾਂ ਬੰਦਾ ਹਿੱਲ ਜਾਂਦਾ ਹੈ ਨਾ, ਉਹ ਬੰਦਾ ਆਪਣੇ ਆਪ ਨੂੰ ਉਹੀ ਸਮਝਣ ਲੱਗ ਪਿਆ। ਮੈਂ ਕਿਤੇ ਪੜ੍ਹਿਆ ਸੀਗਾ, ਹੁਣ ਮੈਨੂੰ ਯਾਦ ਨਹੀਂ ਹੈ, ਮੈਂ ਹਵਾਲਾ ਨਹੀਂ ਦੇ ਸਕਾਂਗਾ, ਪਰ ਉਹ ਮੈਂ ਕਿਤੇ ਲਿਖਤ ਜਿਹੜੀ ਪੜ੍ਹੀ ਆ ਉਹ ਮੈਨੂੰ ਯਾਦ ਆ, ਬਾਕੀ ਹੁਣ ਪਤਾ ਨਹੀਂ। ਪਰ ਮੈਂ ਉਸ ਚੀਜ਼ ਨੂੰ ਜੋੜ ਰਿਹਾ, ਪਤਾ ਨਹੀਂ ਕਿਸੇ ਨੇ ਸੋਸ਼ਲ ਮੀਡੀਆ ਤੇ ਭੇਜੀ ਹੋਵੇ ਜਾਂ ਮੈਂ ਕਿਤੇ ਪੜ੍ਹੀ ਹੋਵੇ, ਕਿ ਜਦੋਂ ਉਹ ਜਿਹੜਾ ਹੈਗਾ ਟਰਸਟ ਵਾਲਾ ਚੰਪਤ ਰਾਏ, ਚੰਪਕ ਰਾਏ ਕਿ ਚੰਪਤ ਰਾਏ, ਮੈਨੂੰ ਪਤਾ ਨਹੀਂ ਉਹਦਾ ਨਾਮ, ਰਾਏ ਸਾਹਿਬ, ਜਦੋਂ ਉਹਨੇ ਕਹਿਤਾ ਮੋਦੀ ਸਾਹਿਬ ਨੂੰ ਭਗਵਾਨ ਦਾ ਰੂਪ, ਜਦੋਂ ਜੈ ਪ੍ਰਕਾਸ਼ ਨੱਡਾ ਨੇ ਕਹਿ ਦਿੱਤਾ ਇਹ ਤੇ ਅਵਤਾਰਾਂ ਦੇ ਅਵਤਾਰ ਆ।
ਜੀ।
ਆ ਜਿਹੜਾ Sambit Patra ਜਿਹੜਾ ਇੱਦਾਂ ਬੋਲਦਾ ਜਿਵੇਂ ਦੋ ਵੀਲਾਂ ਵਾਲਾ ਇੰਜਣ ਚੱਲਦਾ ਹੁੰਦਾ ਨਾ, ਟਕ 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 ਟਕ। Sambit Patra ਨੇ ਕਹਿ ਦਿੱਤਾ ਕਿ ਖੁਦ ਭਗਵਾਨ ਜਗਨਨਾਥ ਮੋਦੀ ਦੇ ਭਗਤ ਨੇ, ਬਾਅਦ ਚ ਮਾਫੀ ਮੰਗਣੀ ਪਈ। ਜਦੋਂ ਕੰਗਣਾ ਵਰਗੀ ਕਹੀ ਜਾਂਦੀ ਹੈ ਤਾਂ ਉਹ ਕਈ ਵਾਰ ਬੰਦਾ ਮੰਨ ਲੈਂਦਾ ਕਿ ਮੈਂ ਬਈ ਉਹਦਾ ਹੀ ਅਵਤਾਰ ਹਾਂ। ਮੇਰੇ ਖਿਆਲ ਦੇ ਨਾਲ ਮੋਦੀ ਸਾਹਿਬ ਨੂੰ, ਮੈਂ ਅੱਗੇ ਤੁਹਾਨੂੰ ਕੱਲ੍ਹ ਦੋ ਬੰਦਿਆਂ ਦੀ ਗੱਲ ਕਹੀ ਹੈ, ਜੇ ਮੈਂ ਗੱਲ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਕਹੀਏ ਤੇ ਕੋਈ ਵੀ ਤੁਹਾਨੂੰ ਫੜ ਸਕਦਾ। ਤੁਸੀਂ ਇਹਨਾਂ ਦੇ ਲੱਛਣ ਦੇਖਦੇ ਜਾਓ, ਨੋਟ ਕਰਦੇ ਜਾਓ ਚੀਜ਼ਾਂ ਨੂੰ one by one, one by one, ਤੁਹਾਨੂੰ ਆਪਣੇ ਆਪ ਲੱਗਣਾ ਸ਼ੁਰੂ ਹੋ ਜਾਏਗਾ ਕਿ ਇਹ ਬੰਦੇ ਸਧਾਰਨ ਟੈਲੈਂਟ ਵਾਲੇ ਨਹੀਂ ਹੈ।
ਇਹ ਤੇ ਗੈਰ ਸਧਾਰਨ ਹੀ ਆ ਦੋਨੇ। ਤਾਂ ਗੱਲ ਇਹ ਆ ਕਿ ਜਿਸ ਤਰ੍ਹਾਂ ਉਹ ਮਤਲਬ ਕਿ ਕਹੀ ਗਏ ਕਹੀ ਗਏ, ਹੁਣ ਉਹਨਾਂ ਨੇ ਅਖੀਰ ਕਹਿ ਹੀ ਦਿੱਤਾ। ਤੇ ਕਮਾਲ ਇਹ ਆ ਕਿ ਇਹ ਗੱਲ ਕਹੀ ਉਦਣ ਸੀ ਇਹਨਾਂ ਨੇ ਜਿੱਦਣ ਰੂਬਿਕਾ ਲਿਆਕਤ ਨੇ ਇੱਕ ਫਰਜ਼ੀ ਜਿਹਾ ਇੰਟਰਵਿਊ ਕੀਤਾ, ਜਿਹਦੇ 'ਚ ਉਹ ਪੁੱਛਦੀ ਆ ਕਿ ਮੋਦੀ ਸਾਹਿਬ, ਮੈਂ ਜਦੋਂ ਤੁਹਾਨੂੰ ਪਿਛਲੀ ਵਾਰੀ ਇੰਟਰਵਿਊ ਕੀਤਾ ਸੀ ਤੇ ਮੈਂ ਮਤਲਬ ਕਿ ਤੁਹਾਨੂੰ ਪੁੱਛਿਆ ਸੀਗਾ ਕਿ ਤੁਸੀਂ ਇੰਨਾ ਕੰਮ ਆਪ ਥੱਕਤੇ ਕਿਉਂ ਨਹੀਂ, ਮੇਰੀ ਖਿੱਲੀ ਖੂਬ ਉੜੀ, ਲੇਕਿਨ ਮੈਂ ਇੱਕ ਵਾਰ ਫਿਰ ਪੁੱਛੂੰਗੀ ਥੱਕਤੇ ਕਿਉਂ ਨਹੀਂ? ਤਾਂ ਉਹਨੇ ਫਿਰ ਉਹ ਸਵਾਲ ਤੇ ਸਕ੍ਰਿਪਟਡ ਸੀ, ਉਹਨੇ ਅੱਗੋਂ ਫਿਰ ਛੱਕਾ ਮਾਰਿਆ, ਉਹਨੇ ਗੱਲ ਹੀ ਨਿਬੇੜ ਦਿੱਤੀ ਨੇ ਵੀ ਬੈ ਤੋਂ ਗਾਂਹ ਸਵਾਲ ਦੀ ਗੁੰਜਾਇਸ਼ ਹੀ ਨਹੀਂ ਰਹਿਣੀ, ਵੀ ਮੈਂ ਇਨਸਾਨ ਹੈ ਹੀ ਨਹੀਂ ਆ, ਬਸ that's it. ਹੁਣ ਮੋਦੀ ਸਾਹਿਬ ਜੋ ਕਰਨਗੇ ਤਾਂ ਉਹ ਫਿਰ ਇਹੀ ਮੰਨਿਆ ਜਾਵੇ ਕਿ ਬਈ ਇਹ ਤੇ ਭਗਵਾਨ ਕਰ ਰਿਹਾ।
ਜੀ।
ਜੇ ਨੋਟਬੰਦੀ ਕੀਤੀ ਹੈ ਤਾਂ ਭਗਵਾਨ ਨੇ ਕੀਤੀ, ਬੰਦੇ ਮਰ ਗਏ ਤਾਂ ਫਿਰ ਕੀ ਹੋਇਆ, ਉਹਦੇ ਬਣਾਏ ਬੰਦੇ ਆ।
ਜੀ। ਜੀ।
ਜੇ ਉਸਨੇ ਕੋਈ ਹੋਰ ਫੈਸਲਾ ਕਰੋਨਾ ਚ ਕਿਹਾ ਕਿ ਥਾਲੀ ਵਜਾਓ, ਤੇ ਭਗਵਾਨ ਦਾ ਰੂਪ ਰੂਪ ਜਿਹੜੇ ਆ, ਇਹਨਾਂ ਦਾ ਕਹਿਣਾ ਫਿਰ ਕਿਉਂ ਨਾ ਮੰਨਿਆ ਜਾਂਦਾ? ਤਾਂ ਤੁਸੀਂ ਸਮਝ ਸਕਦੇ ਹੋ ਕਿ ਬਈ ਇਹ ਜਿਹੜਾ ਬੌਧਿਕ ਲੈਵਲ ਆ ਉਹ ਕਿੱਥੇ ਚਲਾ ਗਿਆ। ਤੇ ਹਾਲੇ ਵੀ ਇਹਨਾਂ ਦੇ ਜਿਹੜੇ ਭਗਤ ਨੇ ਕੁਛ, ਉਹਨਾਂ ਨੇ ਕਹੀ ਜਾਣਾ ਕਿ ਹਾਂਜੀ ਹਾਂਜੀ ਮੋਦੀ ਸਾਹਿਬ ਜੋ ਕਹਿ ਰਹੇ ਉਹ ਗਲਤ ਹੋ ਹੀ ਨਹੀਂ ਸਕਦਾ। ਪਰ ਕੀ ਇੱਕ ਸਨਾਤਨੀ ਜਿਹੜਾ ਆ ਉਹ ਇਸ ਗੱਲ ਨੂੰ ਮੰਨਣ ਵਾਸਤੇ ਤਿਆਰ ਹੋਏਗਾ ਜਿਹੜਾ ਸਨਾਤਨ ਤੋਂ ਜਾਣੂ ਹੈ ਕਿ ਬਈ ਜਿਸ ਤਰ੍ਹਾਂ ਇਹ ਕਰਦੇ ਆ, ਜਿਸ ਤਰ੍ਹਾਂ ਇਹ ਮੁਤਸਵੀ ਰਾਜਨੀਤੀ ਕਰਦੇ ਆ, ਜਿਸ ਤਰ੍ਹਾਂ ਗੱਲ-ਗੱਲ ਤੇ ਝੂਠ ਬੋਲ ਜਾਂਦੇ ਆ, ਕੀ ਕੋਈ ਅਵਤਾਰ ਇਸ ਤਰ੍ਹਾਂ ਕਰਦਾ ਹੈ ਜਿਸ ਤਰ੍ਹਾਂ ਇਹ ਆਪਣੇ ਆਪ ਨੂੰ ਅੰਸ਼ ਦੱਸ ਰਹੇ ਨੇ? ਖੈਰ ਚਲੋ ਜੋ ਚੱਲਦਾ ਇੱਥੇ ਕਿੰਨਿਆਂ ਨੇ ਤਾਂ ਕਹਿ ਦਿੱਤਾ ਤੇ ਅਖੀਰ ਉਹ ਮੰਨ ਗਏ ਕਿ ਬਈ ਮੈਨੂੰ ਉਹ ਕਹਿੰਦੇ ਕਿ ਜਿਹੜੇ ਮੈਂ ਤਮਾਮ ਅਨੁਭਵ ਆ ਜਿਹੜੇ ਉਹਨਾਂ ਨੂੰ ਜੋੜ ਕੇ ਵੇਖਿਆ ਤੇ ਹੁਣ ਮੈਨੂੰ ਅਹਿਸਾਸ ਹੋਣ ਲੱਗ ਪਿਆ। ਬਸ ਉਹ ਆਹੀ ਤੇ ਅਨੁਭਵ ਹੈ ਨਾ, ਨੱਡਾ ਨੇ ਅਨੁਭਵ ਕਰਾ ਦਿੱਤਾ, ਫਲਾਣੇ ਨੇ ਕਰਾ ਦਿੱਤਾ, ਇਹੀ ਹੈ।
ਜੀ।
ਮੰਨ ਲਓ ਤੁਸੀਂ ਵੀ ਮੰਨ ਲਓ, ਕੀ ਫਰਕ ਪੈਂਦਾ।
ਜੀ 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 ਜੀ। ਸਨੀ ਜੀ ਇੱਧਰੋਂ ਕਹਿੰਦੇ ਕਿ ਰਮਾਇਣ ਵਾਲੇ ਰਾਮ ਦਾ ਵੀ ਇਹੋ ਕੁਝ ਹਾਲ ਆ ਜੀ, ਕਹਿੰਦੇ ਕਿ ਬਾਈ ਹਾਲ ਸੀਗਾ ਜੀ, ਕਹਿੰਦੇ ਕਿ ਬਈ ਉਸ ਤਰ੍ਹਾਂ ਦਾ ਹੀ ਹੈ ਜੀ। ਤਾਂ ਉੱਪਰਲੇ ਪਾਸੇ ਵੀ ਇਸ ਤਰ੍ਹਾਂ ਦੇ ਕਮੈਂਟ ਜਿਹੜੇ ਆਉਂਦੇ ਪਏ ਆ
ਆ ਉਹ ਅਰੁਣ ਗੋਵਿਲ ਤੇ ਉੱਥੇ ਫੋਟੋ ਵਿਖਾਉਂਦਾ ਵਿਖਾਉਂਦਾ ਆਪਦੀਆਂ ਵੋਟਾਂ ਮੰਗਦਾ ਸੀ, ਨੱਸ ਗਿਆ ਉਹ।
ਜੀ।
ਉਹ ਵੇਲੇ ਨਾਲ ਹੀ ਮੈਨੂੰ ਲੱਗਦਾ ਕਿ ਉਹਦਾ ਭਾਂਡਾ ਮਾਂਜ ਦੇਣਾ ਉਹਨਾਂ ਨੇ।
ਜੀ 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 ਜੀ। ਇੱਧਰੋਂ ਭੰਵਰ ਸਿੰਘ ਆ ਜੀ, ਇਹ ਪੁੱਛਦੇ ਪਏ ਆ, ਕਹਿੰਦੇ ਕਿ ਬਾਈ ਆਪਣਾ ਤੁਸੀਂ ਕੀ ਸੋਚਦੇ ਹੋ, ਕਹਿੰਦੇ ਕਿ ਬਾਈ ਕੀ ਕੋਈ ਮੋਦੀ ਤੋਂ ਜ਼ਿਆਦਾ ਕੈਪੇਬਲ ਹੈਗਾ ਕੈਂਡੀਡੇਟ ਇਸ ਵੇਲੇ? ਕਹਿੰਦੇ ਕਿ ਬਾਈ
ਕੈਪੇਬਲ ਦਾ ਮਤਲਬ ਕਿ ਝੂਠ ਬੋਲਣ 'ਚ?
ਇਹ ਨਹੀਂ ਪਤਾ ਕਿਹੜੇ ਪਾਸੇ ਕੈਪੇਬਲ ਪੁੱਛਦੇ ਵੀ ਕਿਹੜੇ ਪਾਸੇ ਯੋਗਤਾ ਉਹਨਾਂ ਕੋਲ ਹੈਗੀ।
ਝੂਠ ਬੋਲਣ 'ਚ ਉਹੀ ਗੱਲ ਹੈ, ਜੇ ਉੱਤਰਾਧਿਕਾਰੀ ਕੋਈ ਮੇਰੀ ਨਜ਼ਰ ਦੇ ਵਿੱਚ ਹੈਗਾ ਤਾਂ ਮਾਨ ਸਾਹਿਬ ਹੈਗੇ ਨੇ, ਉਹਨਾਂ ਨੂੰ ਬਣਾ ਦਿਓ ਪ੍ਰਧਾਨ ਮੰਤਰੀ। ਕਮੀ ਮਹਿਸੂਸ ਹੋ ਜੇ ਤੇ ਮੈਨੂੰ ਕਹਿ ਦਿਓ।
ਦੋ ਰੱਤੀਆਂ ਤਾਂ ਭਾਵੇਂ ਚਲੇ ਜਾਣ,
ਗਾਂਹ ਦਾ ਲੈਵਲ ਸੈੱਟ ਕਰਾਂਗੇ, ਅਨਦਰ ਲੈਵਲ ਹੋਏਗਾ।
ਅਨਦਰ ਲੈਵਲ। ਜੀ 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 ਜੀ। ਚਲੋ ਖੈਰ, ਆਪਾਂ ਚੱਲੀਏ ਇੱਧਰਲੇ ਪਾਸੇ। ਕਮੈਂਟ ਵੀ ਆਉਣੇ ਸ਼ੁਰੂ ਹੋ ਗਿਆ ਜੀ ਕਿ ਬਾਈ ਕਿੱਕਲੀ ਕਾਰ ਵਿੱਚ ਬਹਿ ਬਹਿ ਕੇ ਨਿਕਲੀ। ਮਿੰਟੂ ਜੀ ਕਹਿੰਦੇ ਕਿ ਬਾਈ ਕੰਮ ਕੀ ਹੋ ਗਿਆ। ਪਹਿਲਾਂ ਜਦੋਂ ਉਹਨਾਂ ਨੇ ਕਿੱਕਲੀ ਸੁਣਾਈ ਸੀ ਨਾ, ਕਿੱਕਲੀ ਟੂ, ਮੇਰਾ ਉਦੋਂ ਮਨ ਕੀਤਾ, ਮੈਂ ਖੈਰ ਕਿੱਕਲੀ ਇੱਕ ਥ੍ਰੀ ਵੀ ਆਪਾਂ ਲਿਖ ਦਈਏ ਨਾਲ, ਮਾਨ ਸਾਹਿਬ ਨੂੰ ਥੋੜ੍ਹਾ ਜਿਹਾ ਪਤਾ ਲੱਗ।
ਨਹੀਂ, ਉਹ ਕਈਆਂ ਨੇ ਲਿਖੀ, ਇੱਕ ਦੋ ਬੀਬੀਆਂ ਨੇ ਮੰਜੇ ਤੇ ਬਹਿ ਕੇ ਸੁਣਾਈ ਆ।
ਪਰ ਫਿਰ ਮੇਰੇ ਗਰਮਾ ਗਰਮ ਮਾਹੌਲ ਦੇ ਵਿੱਚ ਆ ਗਿਆ, ਮੈਂ ਕਿਹਾ ਚੱਲ ਦੋ ਕੁ ਲਾਈਨਾਂ ਮੈਂ ਵੀ ਜੋੜ ਹੀ ਲੈਂਦਾ, ਮੈਂ ਕਿਹਾ ਜੀ।
ਹੁਣ ਕੀ ਕਰੀਏ? ਨਹੀਂ, ਜੇ ਤੇ ਦੇਖੋ ਟਰੋਲਿੰਗ ਟਰਾਲਿੰਗ ਸਹਿ ਲੈਂਦੇ ਜੇ ਤੁਸੀਂ ਤੇ ਆ ਜਾਓ ਮੈਦਾਨ ਦੇ ਵਿੱਚ, ਖੁੱਲ੍ਹਾ ਮੈਦਾਨ ਆ, ਇੱਥੇ ਆ ਜਾਂਦੇ ਆ, ਤਸੱਲੀ ਬਹੁਤ ਕਰਾਉਂਦੇ ਆ।
ਜੀ।
ਉਸ ਤਰ੍ਹਾਂ ਇਹੋ ਜਿਹੀ ਦੀ ਜਗ੍ਹਾ ਤੇ ਬਣਾ ਕੇ ਫੋਟੋ ਭੇਜਦੇ ਆ ਨਾ, ਤਸੱਲੀ ਹੋ ਜਾਂਦੀ ਹੈ।
ਹਾਂ, ਉਹ ਮੈਨੂੰ ਪਤਾ ਜੀ, ਉਹ ਤਾਂ ਉਹਨਾਂ ਦਾ ਕੰਮ ਉਹਨਾਂ ਨੇ, ਚਲੋ ਉਹਨਾਂ ਨੇ ਆਪਣਾ ਕੰਮ ਕਰਨਾ ਹੀ ਕਰਨਾ, ਉਹਨਾਂ ਨੇ ਪੀਪਣੀ ਵਜਾਉਣੀ ਵਜਾਉਣੀ।
ਜੀ ਜੀ, ਨਹੀਂ ਨਹੀਂ, ਤੁਸੀਂ ਕਿੱਕਲੀ ਆਪਦੀ ਤੀਸਰੀ ਜਾਂ ਚੌਥੀ ਜੋ ਵੀ ਕੱਢਣੀ ਚਾਹੁੰਦੇ ਹੋ ਕੱਢ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਉਹਦੇ 'ਚ।
ਜੀ।
ਇਹ ਆਜ਼ਾਦੀ ਹੈ, ਸਭ ਨੂੰ ਵਿਚਾਰਾਂ ਦਾ ਪ੍ਰਗਟਾਵਾ ਕਰਨ ਦੀ ਆਜ਼ਾਦੀ ਹੈ। ਮਾਨ ਸਾਹਿਬ ਵੀ ਤੇ ਉਹੀ ਕਰ ਰਹੇ ਨੇ।
ਜੀ ਹਾਂ, ਇਹ ਜੇ ਗਰਮ ਮਾਹੌਲ 'ਚ ਜਿੱਦਾਂ ਆਪਾਂ ਬੈਠੇ ਹੁਣ ਕਿੱਕਲੀ ਮੈਨੂੰ ਲੱਗਦਾ ਔੜ ਸਕਦੀ ਹੈ ਅਜੇ ਮਾਹੌਲ 'ਚ ਤਾਂ, ਜੇ ਉਹ ਠੰਡੇ ਮਾਹੌਲ 'ਚ ਤਾਂ ਕਿੱਥੇ ਔੜਨੀ ਆ।
ਆ ਜੀ, ਹਾਂਜੀ ਹਾਂਜੀ।
ਜੀ
ਤਾਂ ਗੱਲ ਇਹ ਆ ਕਿ ਦੇਖੋ ਕਿੱਕਲੀ ਵਾਲਾ ਮਸਲਾ ਕੱਲ੍ਹ ਵੀ ਗੱਲ ਕੀਤੀ ਸੀ ਸ਼ਾਇਦ ਆਪਾਂ, ਤੁਹਾਨੂੰ ਮਲੋਟ ਦਾ ਵਾਕਿਆ ਮੈਂ ਦੱਸਿਆ ਸੀ ਜਿਹੜਾ ਮੈਂ ਆਪਦੇ ਅੱਖੀਂ ਵੇਖਿਆ।
ਜੀ ਜੀ
ਦੂਜੀ ਚੀਜ਼ ਇਹ ਆ ਕਿ ਜਿਸ ਤਰ੍ਹਾਂ ਦੀ ਉਹ ਰਾਜਨੀਤੀ ਕਰ ਰਹੇ ਆ, ਉਸ ਰਾਜਨੀਤੀ ਦੇ ਵਿੱਚ ਨਾ ਸ਼ਾਇਦ ਗਰੂਰ ਭਾਰੀ ਆ।
ਜੀ।
ਗਰੂਰ ਸਮਝਦੇ ਹੋ ਨਾ? ਇਹ ਜਦੋਂ ਫਿਤੂਰ, ਗਰੂਰ, ਸੱਤਾ ਦਾ ਸਰੂਰ, ਇਹ ਸਾਰੀਆਂ ਚੀਜ਼ਾਂ ਭਾਰੀ ਹੋ ਜਾਂਦੀਆਂ ਨਾ ਹਜ਼ੂਰ, ਤਾਂ ਲੋਕ ਹੋ ਜਾਂਦੇ ਨੇ ਦੂਰ। ਇਹ ਇਹ ਕਹਾਣੀ ਹੈ। ਇਹ ਉਹਨਾਂ ਬਦਰ ਸਾਹਿਬ ਨੇ ਪੰਕਤੀਆਂ ਲਿਖੀਆਂ ਸੀਗੀਆਂ ਕਿ ਗਰੂਰ ਉਸਕੇ ਚਿਹਰੇ ਪੇ ਸਜਤਾ ਹੈ ਮਗਰ ਕਹਿ ਦੋ, गुरूर उसके चेहरे पे सजता है मगर कह दो, भला इसी में है उसका कि गरूर कम कर दे। ਗਰੂਰ ਸਜਦਾ ਹੈ। ਵੇਖੋ, ਮੈਂ ਖੱਤ ਖੁੱਤ ਕਢਾ ਕੇ ਜਦੋਂ ਮਾਨ ਸਾਹਿਬ ਨਿਕਲਦੇ ਆ, ਕੈਮਰਾਮੈਨ ਫੋਕਸ ਕਰੋ ਜਲਦੀ, ਉਹ ਜਦੋਂ ਫੋਕਸ ਹੁੰਦਾ ਹੈ ਕੈਮਰਾ, ਜਦੋਂ ਲਾਈਵ ਟੈਲੀਕਾਸਟ ਗੁਜਰਾਤ 'ਚ ਰੋਡ ਸ਼ੋਅ ਹੋ ਰਿਹਾ, ਇੱਥੇ ਟੈਲੀਕਾਸਟ ਕਰ ਰਹੇ ਨੇ ਜਿਨ੍ਹਾਂ ਨੇ ਬਿੱਲ ਉਹਨਾਂ ਤੋਂ ਵਸੂਲ ਪਾਏ ਨੇ, ਤਾਂ ਮਤਲਬ ਕਿ ਉੱਤੇ ਜੈਕਟ ਹੈ ਜਿਹੜੀ ਅੱਜ ਤੁਹਾਡੀ ਮਿਸ ਹੈ ਜੈਕਟ, ਉਸ ਤਰ੍ਹਾਂ ਮਤਲਬ ਕਿ ਉਹ ਉਹ ਇੱਦਾਂ ਲੱਗਦਾ ਕਿ ਜਿੱਦਾਂ ਵਾਕਿਆ ਯਾਰ ਬਹੁਤ ਜ਼ਬਰਦਸਤ ਮਾਹੌਲ ਬਣ ਗਿਆ। ਉਹ ਉਹਨਾਂ ਨੂੰ ਇਸ ਚੀਜ਼ ਦਾ ਗਰੂਰ ਹੋ ਗਿਆ ਕਿ ਸ਼ਾਇਦ ਸ਼ਾਇਦ ਮੈਂ ਜੋ ਬੋਲ ਰਿਹਾ ਉਹੀ ਸੱਚ ਹੈ ਤੇ ਸਾਰੇ ਪ੍ਰਵਾਨ ਕਰਦੇ ਆ।